ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਆਸਰੀ ਮਹਲਾ 5 ਔਖੀ ਘੜੀ ਤਾ ਦੇ ਖੁਣ ਦੇਈ ਪਨਾ ਬਿਰਦਸੁ ਮਾਲੇ ਹਾਦ ਦੇ ਰਾਖੇ ਆਪਣੇ ਕੋ ਸਾਥ ਸਾਥ ਪੁੱਤ ਪਾਲੇ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦਸੁ ਮਾਲੇ ਆਜ ਸਤੁਤ ਪਾਵੇ ਰਬ ਸਿਉ ਲਾਗੇ ਹੋ ਗਰਾਜਿਤ ਆਰ ਅੰਤ ਅਬਦਾ ਸੁਲਾਈ ਤਨ ਮਾਰਾ ਮੀ ਦਰਹਾ ਮਨ ਬੇਲਾ ਤੈ ਸਾਂਇ ਨੂੰ ਕੇ ਅਤੰਤ ਦੇਖ ਵਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਰਬ ਪੂਰਨ ਐਜ ਰਖਾਈ ਮਨ ਬੇਲਾਸ਼ ਅਈ ਸਾਹਿਬ ਕਿ ਅਤਾਰ ਦੇਖ ਬਡਾਈ ਹਰ ਸਿਮਰ ਸਿਮਰ ਆਨੁਗੁ ਪਰ ਨਾਨਕੁ ਵਾਹਿ ਗੁਰਜੀਤ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਓਮ ਪਾ ਸਤਨਾਮ ਆਪੁ ਜੀ ਸੇਹ ਪਾਉ ਮਨ ਵਾਹਿ ਆਨਮੁ੍ਰਤ ਆਜੁ ਜੀ ਸੇਹ ਗੁਰਪ੍ਰਸਾਦ ਅਥਿ ਓਮ ਪਾ ਸਤਨਾਮ ਆਪੁ ਜੀ ਮਰ ਪਾਉ ओम रुख निर्भ निर्भ